Red Bull, Monster, Sting Energy ਤੇ ਨਾਲ ਹੀ ਨਾਲ ਆਪਣੇ ਹੈਲ ਵਰਗੀ ਆ, ਇਹ ਕਾਫੀ ਤਰ੍ਹਾਂ ਦੀਆਂ ਦੋਸਤੋ ENERGY DRINKS ਨੇ। ਪਹਿਲਾਂ ਦੋਸਤੋ ਕੋਲਡ ਡਰਿੰਕ ਸੀਗੀ ਇੱਕ ਜਬ, ਹੈ ਨਾ, ਕੋਲਡ ਡਰਿੰਕ ਪੀਂਦੇ ਸੀਗੇ ਕਦੇ ਕੋਕਾ ਕੋਲਾ, ਪੈਪਸੀ, ਲਿਮਕਾ, ਉਹ ਚਲੋ ਫੇਰ ਵੀ ਠੀਕ ਸੀਗੀ, ਉਹਦੇ 'ਚ ਇਕੱਲਾ ਹੁੰਦਾ ਹੈ ਮਿੱਠਾ। ਹੁਣ ਨਵਾਂ ਜੱਬ ਆ ਗਿਆ ਦੋਸਤੋ ਮਾਰਕੀਟ ਦੇ ਵਿੱਚ ਜਿਹਨੂੰ ਕਿਹਾ ਜਾਂਦਾ ਹੈ ENERGY DRINK। ਪਹਿਲਾਂ ਐਨਰਜੀ ਡਰਿੰਕਾਂ ਹੁੰਦੀਆਂ ਸੀਗੀਆਂ ਮਹਿੰਗੀਆਂ। ਆ ਮੈਂ ਗੱਲ ਕਰਾਂ ਜੇ ਰੈੱਡ ਬੁੱਲ ਦੀ, ਇਹ ਰੈੱਡ ਬੁੱਲ ਵਰਗੀ ਜਿਹੜੀਆਂ ਡਰਿੰਕਸ ਨੇ ਦੋਸਤੋ, ਇਹ ਤੁਹਾਨੂੰ 100-100 ਰੁਪਏ ਦਾ ਇੱਕ ਕੈਨ ਮਿਲਦਾ ਹੈ, ਆ 130 140 ਰੁਪਏ ਦਾ ਇੱਕ ਕੈਨ ਮਿਲਦਾ। ਲੇਕਿਨ ਫਿਰ ਮਾਰਕੀਟ ਦੇ ਵਿੱਚ ਆਈ ਦੋਸਤੋ ਸਟਿੰਗ ਵਰਗੀ, ਐਡੀ ਕੀ ਬੋਤਲ ਦੇ ਦਿੰਦੇ ਨੇ 20 ਰੁਪਏ ਦੀ, ਹੈਲ ਵਰਗੀ ਐਡੀ ਕੀ ਬੋਤਲ ਦੇ ਦਿੰਦੇ ਨੇ 20 ਰੁਪਏ ਦੀ। ਤੇ ਵੱਡੇ ਪੀਣ ਚਲੋ ਕੋਈ ਗੱਲ ਨਹੀਂ, ਵੱਡੇ ਤਾਂ ਸ਼ਰਾਬ ਵੀ ਪੀਂਦੇ ਨੇ, ਵੱਡੇ ਤਾਂ ਸਿਗਰਟ ਵੀ ਫੂਕਦੇ ਨੇ। ਪ੍ਰੋਬਲਮ ਉਦੋਂ ਹੋਣੀ ਸ਼ੁਰੂ ਹੋ ਗਈ ਜਦੋਂ ਇਹਨੂੰ ਬੱਚਿਆਂ ਨੇ ਵੀ ਪੀਣਾ ਸ਼ੁਰੂ ਕਰਤਾ। ਤੇ ਇਹਦੀ ਲਤ ਕੁਝ ਐਦਾਂ ਦੀ ਹੈ ਦੋਸਤੋ, ਮਨ ਕਰਦਾ ਹੈ ਕਿ ਯਾਰ ਦੁਬਾਰੇ ਪੀਏ। ਚਾਹ ਪੀਂਦੇ ਹਾਂ ਅਸੀਂ, ਜੀ ਕਰਦਾ ਨਾ ਸਵੇਰੇ ਉੱਠਦੇ ਹੀ ਚਾਹ ਪੀਏ, ਕਿਉਂਕਿ ਲਤ ਲੱਗਦੀ ਹੈ। ਉੱਦਾਂ ਹੀ ਕੈਫੀਨ ਇੱਕ ਇੱਦਾਂ ਦੀ ਚੀਜ਼ ਹੈ ਜਿਹਦੀ ਲਤ ਲੱਗਦੀ ਹੈ। ਵੱਡੇ ਹੋ ਤੁਸੀਂ, ਚਲੋ ਉਹੀ ਗੱਲ ਹੈ, ਵੱਡੇ ਬਹੁਤ ਕੁਝ ਕਰਦੇ ਨੇ, ਜਦੋਂ ਇਹ ਚੀਜ਼ ਨਿੱਕੇ ਬੱਚਿਆਂ ਵਿੱਚ ਆ ਜਾਵੇ ਉਹ ਪ੍ਰੋਬਲਮ ਹੋ ਸਕਦੀ ਹੈ, ਉਹ ਪ੍ਰੋਬਲਮ ਕ੍ਰੀਏਟ ਕਰ ਸਕਦੀ ਹੈ। ਤੇ ਇਹਦੇ ਅਗੇਂਸਟ ਦੋਸਤੋ ਸਟੈਪ ਚੱਕਦੇ ਹਾਂ ਕਿ ਯਾਰ ਫਿਊਚਰ ਵਿੱਚ ਜਾ ਕੇ ਐਡਿਕਸ਼ਨ ਜਿਹੜੀ ਬਣਦੀ ਹੈ, ਲਤ ਜਿਹੜੀ ਬਣਦੀ ਹੈ, ਉਹਦੀ ਸ਼ੁਰੂਆਤ ਕਿੱਥੋਂ ਹੋ ਰਹੀ ਹੈ? ਉਹ ਇੱਥੋਂ ਹੋ ਰਹੀ ਹੈ। ਤੇ ਇਹਦੇ ਅਗੇਂਸਟ ਹੀ ਸਟੈਪ ਚੱਕਦੇ ਹਾਂ ਦੋਸਤੋ, ਪੰਜਾਬ ਸਰਕਾਰ ਨੇ ਸਟੈਪ ਲਿਆ ਤੇ ਪੰਜਾਬ ਨੇ ENERGY DRINKS ਦੀ ਸੇਲ ਉੱਤੇ ਹੀ BAN ਲਾ ਦਿੱਤਾ ਹੈ। ਤੇ ਪ੍ਰੋਪਰ ਹੁਣ ਸਰਵੇ ਹੋਊਗਾ ਤੇ ENERGY DRINKS ਨਹੀਂ ਵੇਚੀਆਂ ਜਾਣਗੀਆਂ ਪੰਜਾਬ ਦੇ ਵਿੱਚ। ਤਾਂ ਕੀ ਹੈ ਸਾਰਾ ਮਾਜਰਾ ਕਿ ਦੁਕਾਨਾਂ ਤੋਂ ਵੀ ਚੱਕ ਲਈਆਂ ਜਾਣਗੀਆਂ ਜਾਂ ਸਕੂਲ ਕਾਲਜਾਂ ਦੀ ਗੱਲ ਹੋ ਰਹੀ ਹੈ ਜਾਂ ਕਿਤੇ ਵੀ ਦੋਸਤੋ ENERGY DRINK ਹੁਣ ਪੰਜਾਬ ਵਿੱਚ ਵਿਕੂਗੀ ਹੀ ਨਹੀਂ। ਤੇ ਜੇ ਕਿਸੇ ਨੇ ਖਰੀਦਣੀ ਹੋਵੇ ਉਹ ਰੈੱਡ ਬੁੱਲ ਜਾ ਕੇ ਕਿੱਥੋਂ ਖਰੀਦੂਗਾ, ਇਹਦੇ ਬਾਰੇ ਦੋਸਤੋ ਇਸ ਵੀਡੀਓ 'ਚ ਗੱਲ ਕਰਦੇ ਹਾਂ। ਉਹ ਤੋਂ ਪਹਿਲਾਂ ਦੋਸਤੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ, ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ। ਸਵਾਗਤ ਹੈ ਪੰਜਾਬ Adda247 ਤੇ, ਮੇਰਾ ਨਾਮ ਹੈ ਗਗਨ। ਜੇ ਪੰਜਾਬ ਦੇ ਕਿਸੇ ਵੀ ਸਰਕਾਰੀ ਪੇਪਰ ਦੀ ਤਿਆਰੀ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਨਾ ਜਾਇਓ ਤੇ ਡੇਲੀ ਸਵੇਰੇ 9 AM current affairs ਤੇ ਰਾਤੀ 9 PM static GK ਦੀ ਕਲਾਸ ਮਿਸ ਨਾ ਕਰੋ। ਤਾਂ ਗੱਲ ਕਰਦੇ ਹਾਂ ਫਟਾਫਟ ਦੋਸਤੋ ਐਨਰਜੀ ਡਰਿੰਕਾਂ ਬਾਰੇ। ਤਾਂ ਪੰਜਾਬ ਇਹ ਤੋਂ ਪਹਿਲਾਂ ਦੋਸਤੋ ਭਾਰਤ ਦੀ ਪਹਿਲੀ ਸਟੇਟ ਸੀਗੀ ਜਿਹਨੇ ਹੁੱਕੇ BAN ਕੀਤੇ ਸੀਗੇ। ਤੇ ਅੱਜ ਕੱਲ੍ਹ ਇੱਕ ਨਵੀਂ ਚੀਜ਼ ਆਈ ਹੋਈ ਹੈ ਵੇਪ ਜਿਹਨੂੰ ਕਹਿੰਦੇ, ਜਿਹਨੂੰ ਈ ਸਿਗਰਟ ਕਿਹਾ ਜਾਂਦਾ ਹੈ, ਉਹ BAN ਕੀਤੇ ਸੀਗੇ। ਤੇ ਹੁਣ ਪੰਜਾਬ ਦੋਸਤੋ ਪਹਿਲਾ ਸੂਬਾ ਬਣ ਗਿਆ ਹੈ ਭਾਰਤ ਦਾ ਜਿਹਨੇ ਦੋਸਤੋ ENERGY DRINKS ਉੱਤੇ ਵੀ BAN ਲਾ ਦਿੱਤਾ ਹੈ, ਇੱਕ ਕੰਪਲੀਟ BAN ਲਾ ਦਿੱਤਾ ਹੈ। ਤਾਂ ਇਹਦੇ ਬਾਰੇ ਗੱਲ ਕਰਦੇ ਹਾਂ ਦੋਸਤੋ, ਪੰਜਾਬ ਦੇ ਹੈਲਥ ਮਿਨਿਸਟਰ ਬਲਬੀਰ ਸਿੰਘ ਜੀ ਨੇ ਦੱਸਿਆ ਕਿ ਸਿਹਤ ਮੰਤਰੀ ਬਲਬੀਰ ਸਿੰਘ ਨੇ ਉਹਨਾਂ ਸਕੂਲਾਂ ਵਿੱਚ ENERGY DRINK ਤੇ ਪੂਰੀ ਤਰ੍ਹਾਂ ਪਾਬੰਦੀ ਲਗਾ ਦਿੱਤੀ ਹੈ ਜਿੱਥੇ 18 ਸਾਲ ਤੋਂ ਘੱਟ ਉਮਰ ਦੇ ਬੱਚੇ ਪੜ੍ਹਦੇ ਹਨ। ਜਿੱਦਾਂ ਮੈਂ ਕਿਹਾ, ਵੱਡੇ ਤਾਂ ਦੇਖੋ ਬਹੁਤ ਕੁਝ ਕਰਦੇ ਨੇ, ਵੱਡੇ ਲੋਕੀ ਸਿਗਰਟ ਵੀ ਫੂਕਦੇ ਨੇ, ਵੱਡੇ ਲੋਕੀ ਸ਼ਰਾਬਾਂ ਪੀਂਦੇ ਨੇ, ਲੇਕਿਨ ਉਹ ਲਤ ਕਿੱਦਾਂ ਲੱਗੀ? ਸ਼ਰਾਬ ਪੀਣਾ ਵੀ ਤਾਂ ਇੱਕ ਲਤ ਹੈ, ਸਿਗਰਟ ਫੂਕਣਾ ਵੀ ਤਾਂ ਇੱਕ ਲਤ ਹੈ। ਉਹ ਕਹਿੰਦੇ ਸ਼ੁਰੂਆਤ ਕਿੱਥੋਂ ਹੋਈ? ਕਹਿੰਦੇ ਅਸੀਂ ਇਸ ਚੀਜ਼ ਨੂੰ ਬਚਪਨ 'ਚ ਹੀ ਰੋਕ ਦੇਣਾ ਹੈ।
ਹੁਣ ਤੁਸੀਂ ਹੋ ਸਕਦੇ ਹੋ ਕਹਿੰਦੇ ਹੋ ਕਿ ਕੋਈ ਗੱਲ ਨਹੀਂ ਯਾਰ, ਮੇਰਾ ਬੱਚੀ ਹੈ ਵਿਚਾਰੀ, ਜੀ ਕਰ ਰਿਹਾ ਇਹਦਾ ਸਟਿੰਗ ਪੀਣ ਦਾ, 20 ਰੁਪਏ ਦੀ ਬੋਤਲ ਮੈਂ ਲੈ ਕੇ ਦੇ ਦਿੱਤੀ ਉਹਨੂੰ। ਤੁਸੀਂ ਕਦੇ ਇਹ ਨਹੀਂ ਨੋਟ ਕੀਤਾ ਕਿ ਉਹਦਾ ਰੋਜ਼ ਹੀ ਕਿਉਂ ਜੀ ਕਰ ਰਿਹਾ ਸਟਿੰਗ ਪੀਣ ਦਾ? ਹਰ ਇੱਕ ਦਿਨ ਛੱਡ ਕੇ ਉਹਦਾ ਸਟਿੰਗ ਪੀਣ ਦਾ ਜੀ ਕਰ ਰਿਹਾ, ਕਿਉਂ? ਉਹਦੇ 'ਚ ਲੱਗਦੀ ਹੈ ਲਤ। ਤੇ ਇਸ ਵੀਡੀਓ 'ਚ ਮੈਂ ਤੁਹਾਨੂੰ ਦੱਸੂਗਾ ਕਿ ਜੀ ਸਰਕਾਰ ਦੀ ਗੱਲ ਹੋ ਸਕਦੀ ਹੈ, ਤੁਸੀਂ ਕਹੋਗੇ ਲੈ ਸਟਿੰਗ ਪੀਣ ਨਾਲ ਕਿਹੜੀ ਲਤ ਲੱਗੀ, ਕਿੱਥੇ ਰੈੱਡ ਬੁੱਲ ਹੋ ਗਈ, ਕਿੱਥੇ ਦੋਸਤੋ ਸ਼ਰਾਬ ਹੋ ਗਈ, ਕੰਪੇਅਰ ਹੀ ਗਲਤ ਕਰ ਰਹੇ ਹੋ ਸਰ ਤੁਸੀਂ ਵੀ, ਤੇ ਸਰਕਾਰ ਤਾਂ ਕਮਲੀ ਹੈ ਹੀ ਹੈ। ਮੈਂ ਤੁਹਾਨੂੰ ਪੂਰੀ ਰੀਜ਼ਨਿੰਗ ਦਊਂਗਾ, ਇਹ ਵੀਡੀਓ ਦੇਖ ਕੇ ਜਾਇਓ ਪੂਰੀ ਐਂਡ ਤੱਕ। ਜੇ ਤੁਹਾਡੇ ਘਰੇ ਕੋਈ ਵੀ ਬੱਚਾ 18 ਸਾਲ ਤੋਂ ਘੱਟ ਦਾ ਹੈ, ਤੁਹਾਨੂੰ ਇਹ ਵੀਡੀਓ ਦੇਖਣੀ ਚਾਹੀਦੀ ਹੈ। ਤਾਂ ਇਹ ਰਿਗਾਰਡ ਤੇ ਦੋਸਤੋ ਇਹਨਾਂ ਨੇ ਦੱਸਿਆ ਬਲਬੀਰ ਸਿੰਘ ਜੀ ਨੇ ਕਿ ਸੈਂਟਰ ਹੈਲਥ ਮਿਨਿਸਟਰ ਨਾਲ ਮਿਲੇ ਜੇਪੀ ਨੱਡਾ ਸਾਹਿਬ, ਤੇ ਇਹਨਾਂ ਨੇ ਕਿਹਾ ਕਿ ਬਲਕਿ ਇਹਨੂੰ ਕਾਲਜਾਂ ਦੇ ਵਿੱਚ ਵੀ BAN ਕਰ ਦਿਓ। ਕਾਲਜਾਂ ਦੇ ਵਿੱਚ ਵੀ ਦੋਸਤੋ ਸਟੂਡੈਂਟ ਨੇ ਜਿਹੜੇ, ਉਹਨਾਂ ਨੂੰ ਵੀ ਦੋਸਤੋ ਨਹੀਂ ਮਿਲਣੀ ਚਾਹੀਦੀ ਹੈ। ਕਹਿੰਦੇ ਜੀ ਹਰ ਚੀਜ਼ ਕਹਿੰਦੇ ਲਾਅ ਦੇ ਹਿਸਾਬ ਨਾਲ ਨਹੀਂ ਚੱਲਦਾ। We have also told, ਅਸੀਂ ਕਹਿੰਦੇ ਪੇਰੈਂਟਸ ਨੂੰ ਵੀ ਤੇ ਟੀਚਰਸ ਨੂੰ ਵੀ ਕਹਿ ਦਿੱਤਾ ਹੈ ਕਿ ਤੁਸੀਂ ਘਰਾਂ 'ਚ ਵੀ ਆਪਣੀ ਐਨਰਜੀ ਡਰਿੰਕਾਂ ਲਿਆਉਣੀਆਂ ਬੰਦ ਕਰ ਦਿਓ, ਠੀਕ ਹੈ ਜੀ। ਘਰਾਂ 'ਚ ਵੀ, ਸਕੂਲਾਂ 'ਚ ਨਹੀਂ ਹੋਣੀ ਚਾਹੀਦੀ। ਤੇ ਜਿਹੜਾ ਵੀ ਸਕੂਲ ਇਹਦੇ ਅਗੇਂਸਟ ਕੁਝ ਲਊਗਾ, ਕਹੂਗਾ, ਲੱਛਣ ਕਰੂਗਾ, ਨਹੀਂ ਰੱਖੂਗਾ ਫਿਰ ਵੀ ਸਟਿੰਗਾ ਸਟੂੰਗਾ, ਤਾਂ ਉਹਦੇ ਅਗੇਂਸਟ ਦੋਸਤੋ ਸਿੰਪਲ ਜਿਹੀ ਗੱਲ ਹੈ, ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਕਿਆ ਹੋ ਗਿਆ ਸਰ, ਸਟਿੰਗ ਹੀ ਤਾਂ ਹੈ। ਤਾਂ ਸਰਕਾਰ ਦਾ ਇਹ ਕਹਿਣਾ ਹੈ ਕਿ ਜਿਹੜਾ ਸਾਡਾ ਦੋਸਤੋ ਮੁਹਿੰਮ ਹੈ ਯੁੱਧ ਨਸ਼ਿਆਂ ਵਿਰੁੱਧ, ਕਹਿੰਦੇ ਅਸੀਂ ਸਟਾਰਟਿੰਗ ਦੇ ਵਿੱਚ ਜਿਹੜਾ ਸ਼ੁਰੂਆਤੀ ਨਸ਼ਾ ਹੁੰਦਾ ਕਿ ਇੱਕ ਐਡਿਕਸ਼ਨ, ਕਿਸੇ ਚੀਜ਼ ਦੀ ਲਤ ਲੱਗਣੀ ਹੈ, ਉਹਨੂੰ ਅਸੀਂ ਸਟਾਰਟਿੰਗ ਦੇ ਵਿੱਚ ਹੀ ਰੋਕਣਾ ਚਾਹ ਰਹੇ ਹਾਂ। ਲੇਕਿਨ ਤੁਸੀਂ ਪੁੱਛੋਗੇ ਸਰ ਬਹੁਤ ਗੱਲਾਂ ਹੋ ਗਈਆਂ, ਐਦਾਂ ਦਾ ਕੀ ਹੈ ਇਹਦੇ ਅੰਦਰ? ਆਓ ਉਹਦੇ ਬਾਰੇ ਹੀ ਗੱਲ ਕਰਦੇ ਹਾਂ ਦੋਸਤੋ, ਐਦਾਂ ਦਾ ਕੀ ਹੈ। ਤਾਂ ਇੱਕ ਤਾਂ ਸਰਕਾਰ ਦਾ ਪੂਰਾ ਪੂਰਾ ਹੈ ਕਿ ਅਸੀਂ ਨਸ਼ਿਆਂ ਵਿਰੁੱਧ ਪੂਰਾ ਵਾਰ ਚਲਾਇਆ ਹੋਇਆ ਹੈ। ਬੱਚਿਆਂ ਵਿੱਚ ਵੀ ਦੋਸਤੋ ਕਿਸੇ ਵੀ ਤਰ੍ਹਾਂ ਦੀ ਐਡਿਕਸ਼ਨ ਹੋ ਰਹੀ ਹੈ ਉਹਨੂੰ ਵੀ ਰੋਕਣਾ ਹੈ। ਨਸ਼ਾ ਵੀ ਤਾਂ ਇੱਕ ਐਡਿਕਸ਼ਨ ਹੀ ਹੈ। ਐਂ ਤਾਂ ਹੁੰਦਾ ਨਹੀਂ ਕਿ ਅੱਜ ਚਿੱਟਾ ਆਪਾਂ ਖਾ ਲੈਂਦੇ ਹਾਂ, ਪੀ ਲੈਂਦੇ ਹਾਂ, ਜੋ ਵੀ ਕਰਦੇ ਹਾਂ, ਚਲੋ ਜੀ ਇੱਕ ਲਤ ਹੀ ਤਾਂ ਹੁੰਦੀ ਹੈ। ਡਰੱਗ ਅਬਿਊਜ਼ ਕਿਉਂ ਕਿਹਾ ਜਾਂਦਾ ਹੈ? ਸਰਕਾਰ ਇਹ ਵੀ ਕੋਸ਼ਿਸ਼ ਕਰ ਰਹੀ ਹੈ ਕਿ ਜੀ ਸਾਫ਼ ਪਨੀਰ, ਸਾਫ਼ ਦੁੱਧ, ਸਾਫ਼ ਮਠਾਈਆਂ ਤੇ ਕਾਮਨਲੀ ਕੰਜ਼ਿਊਮਡ ਆਈਟਮ ਸਾਫ਼ ਮਿਲਣ। ਲੇਕਿਨ ਸਰ ਇਹਦਾ ਕੀ ਹਾਲ? ਤਾਂ ENERGY DRINKS generally ਬੱਚਿਆਂ ਲਈ ਨਹੀਂ ਹੁੰਦੀਆਂ। ਅੱਜ ਮੈਂ ਤੁਹਾਡਾ ਭਰਮ ਦੂਰ ਕਰ ਦੂੰਗਾ। ਰੈੱਡ ਬੁੱਲ ਦੀ ਮੈਂ ਡਿਟੇਲ ਲੈ ਕੇ ਆਇਆ ਹੋਇਆ, ਮੈਂ ਮੌਨਸਟਰ ਐਨਰਜੀ ਦੀ ਡਿਟੇਲ ਲੈ ਕੇ ਆਇਆ ਹੋਇਆ, ਮੈਂ ਸਟਿੰਗ ਦੀ ਡਿਟੇਲ ਲੈ ਕੇ ਆਇਆ ਹੋਇਆ। ਇਹਨਾਂ ਤਿੰਨਾਂ ਵਿੱਚੋਂ ਸਭ ਤੋਂ ਸਸਤੀ ਸਟਿੰਗ ਹੈ ਤੇ ਸਭ ਤੋਂ ਭੈੜੀ ਸਟਿੰਗ ਹੈ। ਦੱਸੂਗਾ ਮੈਂ ਕਿਉਂ ਬੱਚਿਆਂ ਦੇ ਲਈ। ਤਾਂ ਕਹਿੰਦੇ ਜੀ ENERGY DRINKS generally ਬੱਚਿਆਂ ਲਈ ਨਹੀਂ ਹੁੰਦੇ ਕਿਉਂਕਿ ਹਾਈ ਕੈਫੀਨ ਹੁੰਦੀ ਹੈ, ਹਾਈ ਮਿੱਠਾ ਹੁੰਦਾ ਹੈ ਤੇ ਇਦਾਂ ਦੀਆਂ ਚੀਜ਼ਾਂ ਇਹਦੇ ਅੰਦਰ ਪਾਈਆਂ ਹੁੰਦੀਆਂ ਨੇ ਜਿਹੜੀ ਕਿ ਇੱਕ ਵੱਡੇ ਇਨਸਾਨ ਦੇ ਲਈ ਵੀ ਕਈ ਵਾਰ ਖਤਰਨਾਕ ਹੋ ਜਾਂਦੀਆਂ ਨੇ। ਇਹਦੇ ਅੰਦਰ ਦੋਸਤੋ ਟੌਰੀਨ ਕਰਕੇ ਇੱਕ ਚੀਜ਼ ਪਾਈ ਹੁੰਦੀ ਹੈ। ਜਿਮ ਜਾਂਦੇ ਨਾ ਜਿਹੜੇ ਲੋਕੀ, ਉਹ ਪ੍ਰੀ ਵਰਕਆਊਟ ਦੇ ਵਿੱਚ ਟੌਰੀਨ ਨੂੰ ਲੈਂਦੇ ਨੇ। ਉਹਨਾਂ ਦੇ ਜਿਹੜਾ ਹੁੰਦਾ ਪ੍ਰੀ ਵਰਕਆਊਟ, ਉਹਦੇ 'ਚ ਟੌਰੀਨ ਪਿਆ ਹੁੰਦਾ। ਉਹ ਕੀ ਕਰਦਾ ਹੈ? ਬਾਡੀ ਵਿੱਚ ਸੈਂਸੇਸ਼ਨ ਕਰਦਾ ਹੈ। ਉਹ ਸੈਂਸੇਸ਼ਨ ਜੈਸੇ ਝਟਪਟਾਹਟ, ਝੰਝਨਾਹਟ, ਸਰਸਰਾਹਟ, ਉਹੀ ਜਿਹੜੀ ਸੈਂਸੇਸ਼ਨ ਆ ਉਹ ਇਹਦੇ ਅੰਦਰ ਹੁੰਦੀਆਂ ਨੇ। ਇਹਦਾ ਪ੍ਰੋਬਲਮ ਕੀ ਹੈ? ਜਦੋਂ ਵੱਡੇ ਹੋਏ ਹੋ, ਬਲਕਿ ਨਿੱਕੇ ਬੱਚਿਆਂ 'ਚ ਵੀ ਹਾਰਟ ਦੀ ਪ੍ਰੋਬਲਮਸ ਆ ਰਹੀਆਂ ਨੇ, ਨਿੱਕੇ ਬੱਚਿਆਂ 'ਚ ਬੀਪੀ ਦੀ ਪ੍ਰੋਬਲਮ ਆ ਰਹੀ ਹੈ। ਰਾਤ ਨੂੰ 10 ਵਜੇ ਤੁਸੀਂ ਆਪਣੇ ਕੁੜੀ ਨੂੰ ਸਟਿੰਗ ਪਿਆਤੀ, ਕੁੜੀ ਤੁਹਾਡੀ ਸੋ ਨਹੀਂ ਰਹੀ, ਕਿਉਂ? ਕੈਫੀਨ ਬਹੁਤ ਜ਼ਿਆਦਾ ਹੈ। ਐਂਗਜ਼ਾਇਟੀ ਹੁੰਦੀ ਹੈ, ਬੇਚੈਨੀ ਹੁੰਦੀ ਹੈ ਤੇ ਸਭ ਤੋਂ ਵੱਡੀ ਗੱਲ ਤਾਂ ਉਹੀ ਹੈ ਘੁੰਮ ਫਿਰ ਕੇ ਦਿਲ ਦੀ ਪ੍ਰੋਬਲਮ।
ਹੁਣ ਇਹ ਹੈ ਮੇਰੇ ਕੋਲ ਇੱਕ Monster Energy. American Academy of Pediatrics ਬੱਚਿਆਂ ਬਾਰੇ ਜਿਹੜੀ ਗੱਲ ਕਰਦੇ ਨੇ, ਇਹਨਾਂ ਨੇ ਕਿਹਾ ਕਿ ਬੱਚਿਆਂ ਨੂੰ ਤਾਂ ਇੱਕ ਤਾਂ 12 ਸਾਲ ਤੋਂ ਘੱਟ ਜਿਹੜਾ ਬੱਚਾ ਹੈ ਜੇ ਕੋਈ, ਉਹਨੂੰ ਕੈਫੀਨ ਦੇਣੀ ਹੀ ਨਹੀਂ ਚਾਹੀਦੀ, ਤੇ ਜਿਹੜੇ 12 ਤੋਂ 18 ਸਾਲ ਦੇ ਨੇ ਉਹਨਾਂ ਨੂੰ 100 ਮਿਲੀਗ੍ਰਾਮ ਤੋਂ ਜ਼ਿਆਦਾ ਕੈਫੀਨ ਨਹੀਂ ਦੇਣੀ ਚਾਹੀਦੀ। ਬੇਸਿਕਲੀ ਇੱਕ ਕੱਪ ਦੇ ਅੰਦਰ ਹੁੰਦੀ ਹੈ। ਆਓ ਮੈਂ ਤੁਹਾਨੂੰ ਦਿਖਾਣਾ ਮੌਨਸਟਰ ਐਨਰਜੀ ਦੇ ਵਿੱਚ ਦੋਸਤੋ ਕਿੰਨੀ ਕੈਫੀਨ ਹੁੰਦੀ ਹੈ। ਤਾਂ ਇਹ ਮੈਂ ਤੁਹਾਡੇ ਸਾਹਮਣੇ ਮੌਨਸਟਰ ਐਨਰਜੀ ਹੈ, ਤੁਹਾਨੂੰ ਪਤਾ ਮੌਨਸਟਰ ਐਨਰਜੀ 130 ਰੁਪਏ ਦੀ ਦੋਸਤੋ ਕੈਨ ਆਉਂਦੀ ਹੈ। ਇਹਦੇ ਅੰਦਰ ਦੋਸਤੋ ਕਿੰਨੀ ਕੈਫੀਨ ਹੈ, ਜੇ ਤੁਸੀਂ ਪੜ੍ਹ ਸਕਦੇ ਹੋ, ਕੈਫੀਨ ਫਰੋਮ ਆਲ ਸੋਰਸਿਸ 140 ਗ੍ਰਾਮ ਪ੍ਰਤੀ ਕੈਨ. ਕਿਹਾ ਕਿੰਨਾ ਜਾਂਦਾ ਹੈ? 100 ਗ੍ਰਾਮ, ਇਹਦੇ 'ਚ ਕਿੰਨੀ ਹੈ? 140 ਗ੍ਰਾਮ ਹੈ। ਤੇ ਇਹ ਮਹਿੰਗਾ ਕੈਨ ਹੈ। ਸਟਿੰਗ ਬਾਰੇ ਸੁਣੋਗੇ ਤੁਸੀਂ ਦਹਿਲ ਜਾਓਗੇ, ਤੁਸੀਂ ਕਮਲੇ ਹੋ ਜਾਓਗੇ ਕਿ ਕਿਆ। ਹਾਂ, ਆਓ ਗੱਲ ਕਰਦੇ ਹਾਂ ਦੋਸਤੋ ਤੁਹਾਡੀ ਫੇਵਰੇਟ, ਤੁਹਾਡੀ ਹਰ ਬਾਜ਼ਾਰ ਵਿੱਚ, ਹਰ ਮਾਰਕੀਟ ਵਿੱਚ ਵੱਖ-ਵੱਖ ਰੰਗਾਂ ਵਿੱਚ ਮਿਲਣ ਵਾਲੀ, ਲਾਲ ਰੰਗ ਦੀ, ਨੀਲੀ ਰੰਗ ਦੀ, ਪੀਲੇ ਰੰਗ ਦੀ ਮਿਲਣ ਵਾਲੀ ਸਟਿੰਗ ਦੀ। ਸਟਿੰਗ ਦੇ ਵਿੱਚ ਕੀ ਦੱਸਿਆ ਗਿਆ ਹੈ? ਇਹਨਾਂ ਨੇ ਕਿਹਾ ਕਿ 250 ml ਇੱਕ ਸਰਵਿੰਗ ਮਿਲਦੀ ਹੈ ਦੋਸਤੋ ਇਸ ਪੈਕ ਦੇ ਵਿੱਚ। 250 ml ਇੱਕ ਸਰਵਿੰਗ ਮਿਲਦੀ ਹੈ ਦੋਸਤੋ ਇਸ ਪੈਕ ਦੇ ਵਿੱਚ। ਪ੍ਰਤੀ 100 ml ਦੋਸਤੋ ਕੁਝ ਨਹੀਂ ਮਿਲ ਰਿਹਾ, 28 ਕੈਲਰੀ ਮਿਲ ਰਹੀ ਹੈ, ਮਿੱਠਾ ਮਿਲ ਰਿਹਾ ਹੈ, ਕੁਝ ਮਿਲ ਰਿਹਾ ਹੈ, ਲੇਕਿਨ ਇਹਦੇ ਵਿੱਚ ਵੀ ਪ੍ਰਤੀ ਸਰਵ ਤੁਹਾਨੂੰ 72 mg ਦੋਸਤੋ ਕੈਫੀਨ ਦਿੱਤੀ ਜਾ ਰਹੀ ਹੈ। ਤੇ ਆਰਟੀਫੀਸ਼ੀਅਲ ਸਵੀਟਨਰ ਅੱਡ, ਤੁਹਾਨੂੰ ਕਿਹੜੇ ਪਤਾ, ਘਰੇ ਤੁਸੀਂ ਕਹਿੰਦੇ ਹੋ ਜੀ ਚੀਨੀ ਨੇ ਪਾਇਓ ਫਿੱਕੀ ਪੀਵਾਂਗੇ ਚਾਹ, ਤੇ ਜਵਾਕਾਂ ਨੂੰ ਤੁਸੀਂ ਸਟਿੰਗ ਦੇ ਦਿੰਦੇ ਹੋ, ਤੁਹਾਨੂੰ ਪਤਾ ਹੀ ਨਹੀਂ ਕਿਹੜਾ ਮਿੱਠਾ ਪਾਇਆ ਇਹਦੇ ਅੰਦਰ, ਕਿਹੜੀਆਂ ਕਿਹੜੀਆਂ ਚੀਜ਼ਾਂ ਪੈ ਰਹੀਆਂ ਨੇ ਇਹਦੇ ਅੰਦਰ। ਆਹ ਚਲੋ ਇੱਕ ਵਾਰ ਪੜ੍ਹੋ, ਇੱਕ ਵਾਰ ਜਿਹੜੇ ਵੀ ਮਾਪੇ ਆਪਣੇ ਬੱਚਿਆਂ ਨੂੰ ਦਿੰਦੇ ਨੇ ਸਟਿੰਗ ਵਰਗੀ ਚੀਜ਼ਾਂ, ਇੱਕ ਵਾਰ ਪੜ੍ਹੋ, ਤੁਹਾਨੂੰ ਕੀ ਕੁਝ ਪਤਾ ਇਹਦੇ ਅੰਦਰ ਕੀ ਹੈ। Citric acid, erythritol, taurine, sodium citrate, natural and artificial flavour, Panax, ginseng flavour, L-carnitine, L-tartrate, caffeine, sucralose, sorbic acid, benzoic acid. ਚਲੋ ਇਹ ਵਿਟਾਮਿਨ B3 ਪਾਤਾ ਇਹਨਾਂ ਨੇ, ਕੈਲਸ਼ੀਅਮ D ਪਾਤਾ ਇਹਨਾਂ ਨੇ, A sulfate potassium, inositol, pyridoxine hydrochloride, cyanocobalamin. ਅਸੀਂ ਉਹ ਚੀਜ਼ ਖਾਣੀ ਪੀਣੀ ਕਿਉਂ ਹੈ ਜਿਹੜਾ ਅਸੀਂ ਨਾ ਤਾਂ ਬੋਲ ਸਕਦੇ ਹਾਂ ਤੇ ਨਾ ਹੀ ਸਾਨੂੰ ਪਤਾ ਉਹ ਚੀਜ਼ ਹੈ। ਮਾਪਿਆਂ ਬਾਰੇ ਗੱਲ ਕਰ ਰਿਹਾ ਮੈਂ, ਬਾਕੀ ਜਿਹੜੇ ਵੱਡੇ ਵੀ ਨੇ, ਕਿਉਂ ਤੁਸੀਂ ਇਦਾਂ ਦੀ ਕੋਈ ਚੀਜ਼ ਖਾਣੀ ਪੀਣੀ ਹੈ ਜਿਹਦੇ ਬਾਰੇ ਤੁਹਾਨੂੰ ਪਤਾ ਹੀ ਨਹੀਂ ਉਹਦੇ 'ਚ ਪਿਆ ਕੀ ਹੈ। ਘਰੇ ਕੌਫੀ ਪੀਵਾਂਗੇ ਬਿਨਾਂ ਚੀਨੀ ਦੀ, ਗੁੜ ਪਾ ਦਿਓ, ਚੀਨੀ ਨਹੀਂ ਪੀਣੀ, ਸ਼ੂਗਰ ਹੋ ਜਾਂਦੀ ਹੈ। ਲੇਕਿਨ ਜਵਾਕਾਂ ਨੂੰ ਕੀ ਦੇ ਰਹੇ ਹੋ? ਐਲ ਟੌਰੀਨ ਵਰਗੀ ਚੀਜ਼ਾਂ ਜਿਹੜੀਆਂ ਜਿਮ ਵਿੱਚ ਲੋਕੀ ਪ੍ਰੀ ਵਰਕਆਊਟ ਵਿੱਚ ਯੂਜ਼ ਕਰਦੇ ਨੇ ਵੀ ਝੰਝਨਾਹਟ ਜੀ ਹੋ ਜਾਏ ਸਰੀਰ ਦੇ ਵਿੱਚ, ਥੋੜੀ ਐਨਰਜੀ ਆ ਜਾਵੇ। ਕਿੱਦਾਂ ਦੀ ਚੀਜ਼ ਹੈ ਇਹ? ਇਹ ਮੌਨਸਟਰ ਐਨਰਜੀ ਦੀ ਗੱਲ ਹੈ। ਸੇਮ ਚੀਜ਼ਾਂ ਦੋਸਤੋ ਤੁਹਾਡੀ ਇਹਦੇ ਅੰਦਰ ਮਿਲ ਜਾਂਦੀਆਂ ਨੇ। ਇਹ ਕੈਫੀਨ ਬੈਗਰ ਵਿੱਚ ਮਿਕਸਚਰ ਹੈ ਸੁਕਰਾਲੋਸ ਤੇ ਏਸ ਫਲੇਮ ਪੋਟਾਸ਼ੀਅਮ ਦਾ। ਇਹ ਚੀਜ਼ਾਂ ਦੋਸਤੋ ਇਹਦੇ ਅੰਦਰ ਆਪਣੇ ਆਪ ਤੁਸੀਂ ਪੜ੍ਹ ਸਕਦੇ ਹੋ, ਉਹੀ ਸਾਰੀਆਂ ਚੀਜ਼ਾਂ ਨੇ। ਆ ਦੇਖੋ ਟੌਰੀਨ ਇਹਦੇ ਵਿੱਚ ਵੀ ਲਿਖਿਆ ਹੋਇਆ ਹੈ, ਠੀਕ ਹੈ। ਹੋਰ ਆਓ, ਮੈਨੀ ENERGY DRINKS ਕਹਿੰਦੇ ਜੀ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਚੀਨੀ ਹੁੰਦੀ ਹੈ। ਹੁਣ ਤੱਕ ਅਸੀਂ ਮਿੱਠੇ ਦੀ ਗੱਲ ਕਰਦੇ ਸੀਗੇ, ਹੁਣ ਚੀਨੀ ਦੀ ਗੱਲ ਕਰਦੇ ਹਾਂ। 25 ਤੋਂ 30 ਟੀਸਪੂਨ ਚੀਨੀ ਹੋ ਜਾਂਦੀ ਹੈ। ਹੁਣ ਆਹ ਹੈ ਸਾਡੇ ਕੋਲ ਰੈੱਡ ਬੁੱਲ, ਇਹ ਰੈੱਡ ਬੁੱਲ ਹੈ ਦੋਸਤੋ। ਰੈੱਡ ਬੁੱਲ ਦਾ ਜੇ ਆਪਾਂ ਮਿੱਠੇ ਦੀ ਗੱਲ ਕਰੀਏ 37 ਗ੍ਰਾਮ ਮਿੱਠਾ, ਕਦੇ ਪੈਕਟ ਚੈੱਕ ਕਰਿਓ, ਕਦੇ ਐ ਨਾ ਪੁਣ ਕੇ ਚੈੱਕ ਕਰੋ, 37 ਗ੍ਰਾਮ ਮਿੱਠਾ ਹੈ। ਸੋਚੋ, 37 ਗ੍ਰਾਮ ਮਿੱਠਾ ਤੁਸੀਂ ਪੂਰਾ ਦਿਨ ਵਿੱਚ ਨਹੀਂ ਪੀਓਗੇ ਜਿੰਨਾ ਤੁਸੀਂ ਆਪਣੇ ਜਵਾਕ ਨੂੰ ਪਿਆ ਰਹੇ ਹੋ। 37 ਗ੍ਰਾਮ ਮਿੱਠਾ, can you imagine 37 gram ਮਿੱਠਾ? ਤਾਂ ਦੋਸਤੋ, ਇਹ ਜਿਹੜੀ ਸਟੈਪ ਲਿਆ ਹੈ ਦੋਸਤੋ ਸਰਕਾਰ ਨੇ, ਇਹ ਬਹੁਤ ਹੀ ਵਧੀਆ ਤਰ੍ਹਾਂ ਦੇ ਲਿਆ ਹੈ। ਰੈੱਡ ਬੁੱਲ ਹੋਵੇ, ਮੇਰਾ ਇਹ ਕੋਈ ਕਹਿਣ ਦਾ ਮਕਸਦ ਨਹੀਂ ਹੈ, ਤੁਸੀਂ ਵੱਡੇ ਹੋ, ਤੁਸੀਂ ਕੁਝ ਵੀ ਕਰੋ, ਤੁਸੀਂ ਸ਼ਰਾਬ ਵੀ ਪੀਂਦੇ ਹੋ, ਸ਼ਰਾਬ ਕਿਹੜਾ ਸਿਹਤ ਲਈ ਵਧੀਆ ਹੈ? ਲੋਕੀ ਸੁੱਟਾ ਫੂਕਦੇ ਨੇ, ਸੁੱਟਾ ਕਿਹੜਾ ਸਿਹਤ ਲਈ ਵਧੀਆ ਹੈ? ਲੇਕਿਨ ਜਵਾਕਾਂ ਨੂੰ ਨਾ ਦਿਓ ਯਾਰ ਚੀਜ਼ਾਂ ਇਹ। ਬਚਪਨ 'ਚ ਜੇ ਉਹਨਾਂ ਦੇ ਦੋਸਤੋ ਹਾਰਟ ਡਿਜ਼ੀਜ਼ ਹੋਣ ਲੱਗ ਗਈਆਂ, ਫਿਰ ਤਾਂ ਦੇਖੋ ਹੋ ਗਿਆ ਕੰਮ, ਸਰ ਗਿਆ ਸਾਰਾ ਕੰਮ ਕਰ। ਤਾਂ ਦੋਸਤੋ, ਇਹ ਮੇਰਾ ਡਰਾਉਣ ਦਾ ਕੋਈ ਮਕਸਦ ਨਹੀਂ ਸੀਗਾ, ਇਹ ਬਸ ਤੁਹਾਨੂੰ ਇੱਕ ਵਾਰ ਅਵੇਅਰ ਕਰਾਉਣਾ ਸੀਗਾ ਕਿ ਜਿਹੜੇ ਆਪਣੇ ਬੱਚਿਆਂ ਨੂੰ ਦੋਸਤੋ ਇਦਾਂ ਦੀਆਂ ਚੀਜ਼ਾਂ ਦਿੰਦੇ ਨੇ, ਤਾਂ ਦੋਸਤੋ ਪਲੀਜ਼ ਉਹ ਤੋਂ ਬਚੋ। ਅੱਛਾ, ਨਾਲੇ ਮਿੱਠਾ ਇਦਾਂ ਦੀ ਗੱਲ ਨਹੀਂ ਹੈ, ਮਿੱਠਾ ਦੋਸਤੋ ਕੇਕ 'ਚ ਬਹੁਤ ਹੁੰਦਾ ਹੈ। ਕੇਕ ਬਹੁਤ ਖਾਂਦੇ ਹੋ ਤੁਸੀਂ, ਕੇਕ ਬਹੁਤ ਮਿੱਠਾ ਹੁੰਦਾ ਕੇਕ ਦੇ ਵਿੱਚ, ਟੌਫੀਆਂ 'ਚ ਬਹੁਤ ਮਿੱਠਾ ਹੁੰਦਾ, ਅਸੀਂ ਮਿੱਠੀਆਂ ਬਹੁਤ ਚੀਜ਼ਾਂ ਖਾਂਦੇ ਹਾਂ। ਵੱਡਾ ਬੰਦਾ ਦੋਸਤੋ ਫੇਰ ਵੀ ਜਰ ਲੈਂਦਾ ਹੈ, ਪ੍ਰੋਬਲਮ is ਛੋਟੇ ਬੱਚੇ ਨੇ ਜਿਹੜੇ। ਤਾਂ 18 ਸਾਲ ਤੋਂ ਜੇ ਘੱਟ ਹੈ ਤੁਹਾਡੇ ਘਰੇ ਕੋਈ, ਮੇਰੀ ਸਲਾਹ ਰਹੂਗੀ ਕਿ ਜੀ ਉਹਦੇ ਕੋਲੋਂ ਇਹ ਵਾਲੀਆਂ ਚੀਜ਼ਾਂ ਨਾ ਦਿਓ। ਰੈੱਡ ਬੁੱਲ ਚਲੋ ਮੌਨਸਟਰ ਉਹ ਪੀਂਦਾ ਨਹੀਂ ਹੋਣਾ, ਮਹਿੰਗੀਆਂ ਬਹੁਤ ਨੇ, ਲੇਕਿਨ ਸਟਿੰਗ ਵਰਗੀਆਂ ਚੀਜ਼ਾਂ ਵੀ ਉਹਨੂੰ ਨਹੀਂ ਦੇਣੀਆਂ। ਇਹਨਾਂ ਨੇ ਆਪਣੇ ਆਪ ਲਿਖਿਆ ਹੋਇਆ, not recommended for children, pregnant ਔਰਤਾਂ, ਲੈਕਟੇਟਿੰਗ ਵੂਮਨ। ਤੇ ਇੱਥੇ ਕਲੀਅਰ ਲਿਖਿਆ ਇਹਨਾਂ ਨੇ ਕਿ 500 ml ਤੋਂ ਜ਼ਿਆਦਾ ਦਿਨ 'ਚ ਦੇਣੀ ਨਹੀਂ। ਤੇ ਮੈਂ ਦੇਖੇ ਨੇ ਬੱਚੇ ਤਿੰਨ ਤਿੰਨ ਇਕੱਠੀਆਂ ਪੀਂਦੇ, ਕ੍ਰਿਕਟ ਮੈਚ ਖੇਡਣਗੇ, ਮੰਮੀ ਮੇਰੇ ਕੋ ਐਨਰਜੀ ਦੀ ਲੋੜ ਹੈ, ਚੱਕ ਸਟਿੰਗ, ਚੱਕ ਸਟਿੰਗ, ਚੱਕ ਸਟਿੰਗ। ਮੈਂ ਕਿਹਾ ਹੈ ਆ ਹਜੇ ਅੰਡੇ ਤੋਂ ਬਾਹਰ ਨਹੀਂ ਆਇਆ ਚੱਜ ਨਾ, ਇਹ ਤਿੰਨ ਸਟਿੰਗਾਂ ਪੀ ਗਿਆ। ਤਾਂ ਮੇਰਾ ਦੋਸਤੋ ਉਹੀ ਗੱਲ ਹੈ, ਕੋਈ ਮਕਸਦ ਨਹੀਂ ਤੁਹਾਨੂੰ ਡਰਾਉਣ ਦਾ, ਬਸ ਇਹੀ ਮੈਂ ਗੱਲ ਕਹੂੰਗਾ, ਆਪਣੇ ਬੱਚਿਆਂ ਦਾ ਦੇਖੋ ਭਵਿੱਖ ਸਾਡੇ ਹੱਥ ਵਿੱਚ ਹੈ, ਹਜੇ ਉਹਨਾਂ ਨੂੰ ਨਹੀਂ ਪਤਾ, ਠੀਕ ਹੈ। ਤੁਸੀਂ ਉਹਨੂੰ ਦੁੱਧ 'ਚ ਜ਼ਿਆਦਾ ਮਿੱਠਾ ਨਹੀਂ ਦਿੰਦੇ, ਕੋਲਡ ਡਰਿੰਕ ਤੁਸੀਂ ਫੜਾ ਦਿੰਦੇ ਹੋ, ਕੋਲਡ ਡਰਿੰਕ ਚਲੋ ਦੇਤੀ, ਇਹ ਵੀ ਦੇ ਰਹੇ ਹੋ। ਤਾਂ ਇਹ ਮੇਰੀ ਬਸ ਸਲਾਹ ਰਹੀ। ਤੇ ਦੋਸਤੋ ਪੰਜਾਬ ਸਰਕਾਰ ਨੇ ਸਟੈਪ ਲਿਆ ਹੈ, ਕਿੱਦਾਂ ਦਾ ਸਟੈਪ ਲੱਗਿਆ ਇਹਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਤਾਂ ਮੈਂ ਜ਼ਰੂਰ ਵਧੀਆ ਲੱਗੂਗਾ ਕਿ ਲੋਕਾਂ ਦੀ ਕੀ ਥਿੰਕਿੰਗ ਹੈ ਇਹਦੇ ਬਾਰੇ। ਬਾਕੀ ਦੋਸਤੋ ਤਿਆਰੀਆਂ ਕਰਦੇ ਰਹੋ। ਜੇ ਇਸ ਚੈਨਲ ਨਾਲ ਨਹੀਂ ਜੁੜੇ ਹੋਏ, ਮੈਂ ਦੱਸ ਦੇਣਾ ਦੋਸਤੋ, ਇਸ ਚੈਨਲ ਤੇ ਦੋਸਤੋ ਸਰਕਾਰੀ ਪੇਪਰਾਂ ਦੀ ਤਿਆਰੀ ਕਰਾਈ ਜਾਂਦੀ ਹੈ, ਪਾਰਟਿਕੂਲਰਲੀ ਪੰਜਾਬ ਦੇ ਸਰਕਾਰੀ ਪੇਪਰਾਂ ਦੀ ਤਿਆਰੀ ਕਰਾਈ ਜਾਂਦੀ ਹੈ। ਤੇ ਉਹਦੇ ਲਈ ਦੋਸਤੋ ਸਾਡੇ ਕੋਲ 2022 ਤੋਂ ਜਦੋਂ ਤੋਂ ਨਵੀਂ ਸਰਕਾਰ ਆਈ ਹੈ, ਸਾਡੇ ਕੋਲ ਬਹੁਤ ਤਰ੍ਹਾਂ ਦੀ ਦੋਸਤੋ ਵੈਕੈਂਸੀ ਦੇਖਣ ਨੂੰ ਮਿਲੀਆਂ ਨੇ। ਤੇ ਇਸ ਸਾਲ ਵੀ ਦੋਸਤੋ ਅਪਕਮਿੰਗ ਸਾਡੇ ਕੋਲ ਕਾਫੀ ਵੈਕੈਂਸੀਆਂ ਨੇ। ਫੋਰ ਐਗਜ਼ਾਮਪਲ, ਇਹ ਅਫੀਸ਼ੀਅਲ ਸਾਈਟ ਹੈ ਦੋਸਤੋ PSSSB ਦੀ, ਇਹਦੇ according industrial promotion officer block level ਤੇ ਐਕਸਾਈਜ਼ ਹੋ ਗਿਆ, ਜ਼ਿਲ੍ਹਾਦਾਰ ਪਟਵਾਰੀ ਇਰੀਗੇਸ਼ਨ ਕਲਰਕ ਹੋ ਗਿਆ, junior draftsman, technical assistant, veterinary inspector, warder matron, election ਕਾਨੂੰਗੋ, supervisor ਵਰਗੀਆਂ ਪੋਸਟਸ ਹੋ ਗਈਆਂ। ਤੇ ਇਹ ਤੋਂ ਇਲਾਵਾ ਤੁਸੀਂ ਪੁਲਿਸ ਵਿੱਚ ਜਾਣਾ ਚਾਹੁੰਦੇ ਹੋ ਤਾਂ ਦੋਸਤੋ SI, ASI, head constable ਵਰਗੀਆਂ ਪੋਸਟ ਹੋ ਗਈਆਂ ਸਾਡੇ ਕੋਲ, ਜੇਲ੍ਹ ਵਾਰਡਰ ਵਰਗੀਆਂ ਪੋਸਟ ਹੋ ਗਈਆਂ, ਪੰਜਾਬ ਹਰਿਆਣਾ ਹਾਈ ਕੋਰਟ ਕਲਰਕ ਹੋ ਗਿਆ, PSPCL clerk ਹੋ ਗਿਆ। ਤੇ ਇਹਨਾਂ ਸਭ ਦੀ ਤਿਆਰੀ ਦਾ ਦੋਸਤੋ ਕਮਾਲ ਦੀ ਚੀਜ਼ ਕੀ ਹੈ ਕਿ ਸਭ ਦੀ ਤਿਆਰੀ ਦਾ ਸਿਲੇਬਸ ਐਗਜ਼ੈਕਟ ਸੇਮ ਰਹਿੰਦਾ ਹੈ, ਸਿਰਫ ਲੈਵਲ ਦਾ ਫਰਕ ਰਹਿੰਦਾ ਹੈ। ਤੁਸੀਂ ਕਾਂਸਟੇਬਲ ਦੀ ਤਿਆਰੀ ਕਰੋ ਤਾਂ ਪਟਵਾਰੀ ਲਈ ਥੋੜ੍ਹਾ ਜਿਹਾ ਐਕਸਟਰਾ ਪੜ੍ਹਨਾ ਪਊਗਾ 2 ਕੁ ਮਹੀਨੇ, ਜ਼ੀਰੋ ਤੋਂ ਨਹੀਂ ਕਰਨਾ ਪੈਂਦਾ। ਪਟਵਾਰੀ ਦੀ ਤਿਆਰੀ ਕੀਤੀ, ਸਬ ਇੰਸਪੈਕਟਰ ਥੋੜ੍ਹਾ ਜਿਹਾ ਲੈਵਲ ਅਪ ਕਰਨਾ ਹੁੰਦਾ ਹੈ, ਜ਼ੀਰੋ ਤੋਂ ਨਹੀਂ ਪੜ੍ਹਨਾ ਪੈਂਦਾ।
ਤੇ ਜਿਹੜਾ ਤਿਆਰੀ ਕਰ ਰਿਹਾ ਹੈ ਤਾਂ 2 ਮਿੰਟ ਗੱਲ ਸੁਣ ਕੇ ਜ਼ਰੂਰ ਜਾਵੇ, ਜਿਹੜਾ ਚਾਹੁੰਦਾ ਹੈ ਸਰਕਾਰੀ ਨੌਕਰੀ ਦੀ ਤਿਆਰੀ ਕਰਨਾ, ਸਿਲੈਕਸ਼ਨ ਪਾਉਣਾ। ਹੁਣ ਮੈਂ ਕੁਝ ਪੇਪਰਾਂ ਦੇ ਦੋਸਤੋ ਐਗਜ਼ਾਮ ਪੈਟਰਨ ਤੁਹਾਡੇ ਸਾਹਮਣੇ ਲੈ ਕੇ ਆ ਰਿਹਾ। ਹੁਣ ਕਹਿਣ ਨੂੰ ਇਹ ਪੇਪਰ ਪੰਜਾਬ ਪੁਲਿਸ ਲੈਂਦਾ ਹੈ, TCS ਲੈਂਦਾ ਹੈ ਉਹਨਾਂ ਲਈ ਪੇਪਰ। ਇਹ GK 35, math 20, reasoning 20, ਅੰਗਰੇਜ਼ੀ 10, ਪੰਜਾਬੀ 10, ਕੰਪਿਊਟਰ 5। ਇਹ ਕਲਰਕ ਦਾ ਪੇਪਰ ਹੈ। ਕਿੰਨਾ ਕੁ ਫਰਕ ਰਹਿ ਗਿਆ? 35 ਦੀ ਥਾਂ ਦੋਸਤੋ 25 ਹੋ ਗਿਆ। ਰੀਜ਼ਨਿੰਗ ਮੈਥ ਇੱਥੇ ਦੋਸਤੋ ਕਿੰਨੇ ਦਾ ਸੀਗਾ? 40 ਦਾ, ਇੱਥੇ 25 ਦਾ ਰਹਿ ਗਿਆ। ਅੰਗਰੇਜ਼ੀ 12, ਅੰਗਰੇਜ਼ੀ 10, ਪੰਜਾਬੀ 10, ਪੰਜਾਬੀ 13, computer 5, computer 8। Basically exam pattern ਵਿੱਚ ਬਸ ਨੰਬਰਾਂ ਦਾ ਫਰਕ ਪੈਂਦਾ ਹੈ। ਜੇ ਤੁਸੀਂ ਸਬ ਇੰਸਪੈਕਟਰ ਪੇਪਰ ਦੋਗੇ ਤਾਂ 35 ਦੀ ਥਾਂ 50 ਸਵਾਲ ਹੋ ਜਾਣਗੇ, ਹੋਰ ਕੋਈ ਫਰਕ ਨਹੀਂ ਪਊਗਾ, ਲੈਵਲ ਦਾ ਫਰਕ ਆਊਗਾ ਬਸ। ਫਿਰ ਉਹੀ ਸੇਮ ਪੈਟਰਨ ਜੇਲ ਵਾਰਡਰ ਦਾ, ਉਹੀ ਸੇਮ ਪੈਟਰਨ ਲੇਬਰ ਦਾ, ਥੋੜਾ ਜਿਹਾ ਵਧਾ ਕੇ ਦੋਸਤੋ ਸੀਨੀਅਰ ਅਸਿਸਟੈਂਟ ਕਮ ਇੰਸਪੈਕਟਰ ਦਾ। ਮਤਲਬ ਗਰੁੱਪ ਬੀ ਦਾ ਪੇਪਰ ਹੋਵੇ, ਸੀ ਦਾ ਹੋਵੇ, ਡੀ ਦਾ ਹੋਵੇ, ਐਗਜ਼ੈਕਟ ਆਪਣੇ ਆ ਰਹੇ ਨੇ, ਐਕਸੈਪਟ PPSC ਦੇ ਪੇਪਰ। ਹੁਣ ਇਹਨਾਂ ਸਭ ਦੇ ਲਈ ਬੇਸਿਕ ਜਿਹੀ ਗੱਲ ਹੈ, ਇਹ ਨੇ ਦੋਸਤੋ ਕੁਝ ਸਬਜੈਕਟ ਜਿਨ੍ਹਾਂ ਉੱਤੇ ਸਾਨੂੰ ਮਹਾਰਤ ਹਾਸਿਲ ਕਰਨੀ ਹੈ। ਐ ਨਹੀਂ ਕਰਨਾ ਵੀ ਕਾਂਸਟੇਬਲ ਦੀ ਤਿਆਰੀ ਕਰਨੀ ਹੈ ਤੇ ਫਿਰ ਆਗੇ ਪਟਵਾਰੀ ਦਾ ਪੇਪਰ, ਫਿਰ ਜ਼ੀਰੋ ਤੋਂ ਤਿਆਰੀ ਸ਼ੁਰੂ ਕਰਨੀ ਹੈ। ਨਹੀਂ, ਉਹੀ ਤਿਆਰੀ ਨਾਲ ਦੋਸਤੋ ਕੰਮ ਚੱਲ ਜਾਂਦਾ ਹੈ। ਸੇਮ ਤਿਆਰੀ ਸਾਡੀ ਅੱਗੇ ਵੀ ਦੋਸਤੋ ਮਦਦਗਾਰ ਹੁੰਦੀ ਹੈ। ਤਾਂ ਜਦੋਂ ਵੀ ਪੜ੍ਹੋ ਦੋਸਤੋ ਤਾਂ ਸਿਲੇਬਸ ਦੇ ਅਕੋਰਡਿੰਗ ਸਬਜੈਕਟ ਉੱਤੇ ਮਹਾਰਤ ਹਾਸਿਲ ਕਰੋ, ਐਗਜ਼ਾਮ ਪਿੱਛੇ ਨਾ ਭੱਜੋ ਕਿ ਸਰ ਕਿਹੜੇ ਐਗਜ਼ਾਮ ਦੀ ਤਿਆਰੀ ਕਰਾਂ। ਟਾਈਮ ਐਂਡ ਵਰਕ ਕਾਂਸਟੇਬਲ 'ਚ ਵੀ ਹੈ, ਟਾਈਮ ਐਂਡ ਵਰਕ ਪਟਵਾਰੀ 'ਚ ਵੀ ਹੈ, ਟਾਈਮ ਐਂਡ ਵਰਕ ਐਕਸਾਈਜ਼ 'ਚ ਵੀ ਹੈ, ਟਾਈਮ ਐਂਡ ਵਰਕ ਲੇਬਰ 'ਚ ਵੀ ਹੈ, time and work constable sub inspector 'ਚ ਵੀ ਹੈ, time and work senior assistant 'ਚ ਵੀ ਹੈ। ਤੇ ਬਸ ਤਿਆਰੀ ਉੱਤੇ ਧਿਆਨ ਦਿਓ। ਤੇ ਪੰਜਾਬ Adda247 ਹਜੇ ਨਹੀਂ ਜੁੜਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਪੰਜਾਬ Adda247 ਨੇ ਦੋਸਤੋ ਪਿਛਲੇ 3 ਸਾਲਾਂ 'ਚ ਬੰਪਰ ਸਿਲੈਕਸ਼ਨਾਂ ਦਈਆਂ ਨੇ। ਇਹ ਦੋਸਤੋ ਪਿਛਲੇ ਸਾਲ ਦੇ ਬੱਚੇ ਨੇ ਜਿਹੜੇ ਸਿਲੈਕਟ ਹੋਏ ਸੀਗੇ। ਜਿੱਦਾਂ ਹੀ 24 ਦਾ ਰਿਜ਼ਲਟ ਆਊਗਾ, ਇੱਥੇ ਦੋਸਤੋ ਨਵੇਂ ਚਿਹਰੇ ਤੁਸੀਂ ਦੇਖੋਗੇ। ਤੇ ਇਕੱਲਾ ਕਾਂਸਟੇਬਲ ਹੀ ਨਹੀਂ, ਵੱਡੀਆਂ ਪੋਸਟਾਂ ਵੀ ਹੋਣ, ਜਿੱਦਾਂ ਕਿ ਆਪਾਂ ਗੱਲ ਕਰੀਏ ਇੰਟੈਲੀਜੈਂਸ ਅਸਿਸਟੈਂਟ ਦੀ ਪੋਸਟ ਹੋਵੇ, ਸਬ ਇੰਸਪੈਕਟਰਾਂ ਦੀ ਪੋਸਟ ਹੋਣ, ਭਾਵੇਂ ਦੋਸਤੋ ਹੈੱਡ ਕਾਂਸਟੇਬਲ ਦੀ ਪੋਸਟ ਹੋਵੇ, ਤਾਂ ਇੱਕ ਹੀ ਕੋਸ਼ਿਸ਼ ਰਹਿੰਦੀ ਹੈ ਕਿ ਇੱਕ ਪੇਪਰ ਦੇ ਕੇ ਰੁਕਣਾ ਨਹੀਂ ਹੈ, ਡਟੇ ਰਹਿਣਾ ਹੈ, ਵਧੇ ਰਹਿਣਾ ਹੈ। ਤਾਂ ਜਿਹੜੇ ਬੱਚੇ ਸਾਡੇ ਨਾਲ ਕਾਂਸਟੇਬਲ ਆਲਰੇਡੀ ਲੱਗੇ ਹੋਏ ਨੇ, ਇਹ ਵੀ ਸਾਡੇ ਨਾਲ ਹਜੇ ਵੀ ਤਿਆਰੀ ਕਰ ਰਹੇ ਨੇ ਵੱਡੇ ਪੇਪਰ ਲਈ, SI ASI ਵਰਗੇ ਪੇਪਰਾਂ ਦੇ ਲਈ। ਤੇ ਤੁਸੀਂ ਵੀ ਜੁੜਨਾ ਚਾਹੁੰਦੇ ਹੋ ਤਾਂ ਸਾਡੇ ਦੋਸਤੋ ਇਹ ਨਿਯੁਕਤੀ ਪੱਤਰ ਸਾਨੂੰ ਮੇਰੇ ਲਈ ਅਕੋਰਡਿੰਗ ਮੈਂ ਜਿਹੜਾ ਆਪਣੀ ਮੰਨਦਾ ਇੱਕ ਮੇਰੀ ਅਚੀਵਮੈਂਟ ਰਹਿੰਦੀ ਹੈ ਕਿ ਬੱਚਿਆਂ ਨੂੰ ਇਸ ਨਿਯੁਕਤੀ ਪੱਤਰ ਤੱਕ ਲੈ ਕੇ ਆਉਣਾ। ਬਟ ਸਾਡੇ ਜਿਹੜੇ ਵੀ ਸਟੂਡੈਂਟ ਨੇ, ਮਤਲਬ ਮੇਰੇ ਕੋਲ ਜਿਹੜਾ ਸਟੂਡੈਂਟ ਪੜ੍ਹ ਰਿਹਾ, ਮੈਂ ਇਹ ਨਹੀਂ ਕਹਿੰਦਾ ਉਹਨੂੰ ਤਿਆਰੀ ਕਰੀ ਚੱਲ ਕਰ, ਸਿਲੈਕਸ਼ਨ ਦੀ ਤਿਆਰੀ ਕਰਨੀ ਹੈ। ਸਾਡੇ ਲਈ ਦੋਸਤੋ ਇਹ ਨਿਯੁਕਤੀ ਪੱਤਰ ਹੈ ਜੋ ਹੈ, ਹਰ ਕਿਸੇ ਦੀ ਦੌੜ ਇੱਧਰ ਤੱਕ ਹੀ ਤਾਂ ਹੈ। ਮੈਂ ਬੱਚੇ ਕਈ ਵਾਰ ਕਹਿ ਦਿੰਦੇ ਨੇ ਕਿ ਸਰ thank you sir, ਸਾਡਾ ਫਿਜ਼ੀਕਲ ਲਈ ਅਸੀਂ ਕੁਆਲੀਫਾਈ ਹੋ ਗਏ, ਲੇਕਿਨ ਫਾਇਦਾ ਕੀ ਹੈ ਬੱਚੇ ਜੇ ਤੂੰ ਫਾਈਨਲ ਮੈਰਿਟ ਨਹੀਂ ਕ੍ਰਾਸ ਕਰ ਪਾਇਆ। ਮੈਂ ਆਪਣੀ ਇਹਦੇ ਅੰਦਰ ਹਾਰ ਮੰਨਦਾ, ਕਿਉਂਕਿ ਮੇਰੀ ਦੌੜ ਹੈ ਬੱਚਿਆਂ ਨੂੰ ਨਿਯੁਕਤੀ ਪੱਤਰ ਤੱਕ ਲੈ ਕੇ ਜਾਣ ਦੀ। ਤੇ ਇਹਦੇ ਲਈ ਦੋਸਤੋ ਪੰਜਾਬ Adda247 ਸਮੇਂ-ਸਮੇਂ ਤੇ ਬੈਚ ਲੈ ਕੇ ਆਉਂਦਾ ਹੈ। ਹੁਣ ਜਿੱਦਾਂ 16 ਅਪ੍ਰੈਲ ਨੂੰ ਦੋਸਤੋ ਸਾਡਾ ਕਾਂਸਟੇਬਲ ਦਾ ਕ੍ਰੈਸ਼ ਕੋਰਸ ਸ਼ੁਰੂ ਹੋਇਆ, ਇਹਦਾ ਪ੍ਰੋਪਰ ਬੈਚ ਆਇਆ ਸੀ ਪਹਿਲਾਂ, ਪਟਵਾਰੀ ਦਾ ਬੈਚ ਆਇਆ ਸਾਡੇ ਕੋਲ, ਸਟੈਨੋਗ੍ਰਾਫਰ ਦਾ ਬੈਚ ਆਇਆ। ਹੁਣ ਇਨ ਫਿਊਚਰ ਸਾਡੇ ਕੋਲ ਸਟੈਨੋਗ੍ਰਾਫਰ ਦਾ ਪ੍ਰੋਪਰ ਬੈਚ, ਜਿਹਦੇ 'ਚ ਹੁਣ ਸਟੈਨੋ ਵੀ ਸਿਖਾਈ ਜਾਊਗੀ ਘਰੇ ਬਹਿ ਕੇ। ਹਾਂਜੀ, ਘਰੇ ਬਹਿ ਕੇ ਸਟੈਨੋ, ਠੀਕ ਹੈ। ਇਹ ਪਟਵਾਰੀ ਦਾ ਬੈਚ ਹੈ, ASI ਦਾ ਬੈਚ ਹੈ, ਲੇਕਿਨ ਅੱਡ ਅੱਡ ਬੈਚ ਲਈ, ਅੱਡ ਪੇਪਰ ਦੇ ਲਈ। ਫਿਰ ਕਦੇ ਜੇ ਪੇਪਰ ਆ ਗਿਆ ਨੇੜੇ ਤਾਂ ਕ੍ਰੈਸ਼ ਕੋਰਸ ਉਹਦਾ ਅੱਡ ਲਈਏ। ਫਿਰ ਕਦੇ ਸਰ ਗਗਨ ਸਰ ਤੁਸੀਂ ਟੈਸਟ ਲੈਂਦੇ ਹੋ, ਹੁਣ ਮੈਂ ਟੈਸਟ ਦਿਖਾ ਦਿੰਦਾ ਦੋਸਤੋ ਕਿੱਦਾਂ ਦੇ ਲੈਣਾ ਮੈਂ। ਬੱਚੇ ਭੱਜਦੇ ਨੇ ਟੈਸਟਾਂ ਤੋਂ, ਬੱਚਿਆਂ ਨੂੰ ਲੱਗਦਾ ਕਿ ਸਰ ਅਸੀਂ ਤਿਆਰੀ ਕਰ ਰਹੇ ਹਾਂ, ਰਿਵੀਜ਼ਨ ਕਰ ਰਹੇ ਹਾਂ, ਸਾਨੂੰ ਟੈਸਟਾਂ ਦੀ ਕੀ ਲੋੜ ਹੈ? ਫਿਰ ਉਹੀ ਬੱਚੇ ਹੁੰਦੇ ਨੇ, ਪੇਪਰ ਜਾ ਕੇ ਕਹਿੰਦੇ ਨੇ ਕਿ ਸਰ ਮੈਨੂੰ ਪਤਾ ਹੀ ਨਹੀਂ ਲੱਗਿਆ ਕੀ ਆਇਆ, ਘਰੇ ਬਹਿ ਕੇ ਤਾਂ ਸਭ ਆਉਂਦਾ ਸੀਗਾ। ਕਿਉਂ? ਰਿਵੀਜ਼ਨ ਨਾਲ ਸਾਨੂੰ ਨਹੀਂ ਪਤਾ ਲੱਗਦਾ ਸਾਨੂੰ ਕੀ ਆਉਂਦਾ ਕੀ ਨਹੀਂ ਆਉਂਦਾ, ਟੈਸਟ ਨਾਲ ਹੀ ਪਤਾ ਲੱਗਦਾ ਹੈ। ਤਾਂ ਇਹ ਦੇਖੋ 44 ਟੈਸਟ ਤੁਹਾਡਾ ਭਰਾ ਲੈ ਚੁੱਕਾ ਹੈ ਦੋਸਤੋ, ਇੱਕ ਸਾਲ ਹੋ ਜਾਊਗਾ ਮੈਨੂੰ ਮਈ 2025 ਦੇ ਵਿੱਚ। ਐਦਾਂ ਮੈਂ ਪਹਿਲਾਂ ਹੀ ਟੌਪਿਕ ਦੇ ਦਿੰਦਾ, ਪਹਿਲਾਂ ਹੀ ਬੱਚਿਆਂ ਨੂੰ ਮੈਂ ਦੱਸ ਦਿੰਦਾ ਵੀ ਕਿੱਦਾਂ ਦਾ ਟੈਸਟ ਹੋਣ ਵਾਲਾ, ਤੇ ਇਹ ਦੋਸਤੋ ਟੈਸਟ ਹੁੰਦਾ ਹੈ। ਤੇ ਫਿਰ ਇਹਦੇ ਬਿਨਾਂ ਤੇ ਹੀ ਦੋਸਤੋ ਬੱਚਿਆਂ ਦੀ ਰੈਂਕਾਂ ਆਉਂਦੀਆਂ ਨੇ। ਸੋਚੋ ਹੁਣ ਬੱਚੇ ਜਿਹੜੇ 44 44 ਟੈਸਟ ਦੇ ਕੇ ਬੈਠੇ ਨੇ, ਸੋਚੋ ਕਿੰਨੀ ਹੋਊਗਾ। ਸੋਚੋ 4-4 ਹਜ਼ਾਰ ਬੱਚਾ ਬਹਿ ਕੇ ਇਕੱਠਾ ਪੇਪਰ ਦਿੰਦਾ ਹੈ। ਤੇ ਸਾਰੀਆਂ ਚੀਜ਼ਾਂ ਦੋਸਤੋ, ਕੋਈ ਵੀ ਬੈਚ ਆਵੇ ਉਹਦੀ ਕਲਾਸ ਵਗੈਰਾ ਸਭ ਇੱਕ ਥਾਂ ਤੇ ਮਿਲੂਗਾ। ਕਿਸੇ ਦਾ MCQ batch ਆ ਗਿਆ, ਕਿਸੇ ਦਾ ਨਵਾਂ ਬੈਚ ਆ ਗਿਆ, PST, TTT, master cadre ਵਰਗੇ ਪੇਪਰਾਂ ਦੀ ਤਿਆਰੀ ਇੱਕ ਥਾਂ ਤੇ ਹੋਊਗੀ ਪੰਜਾਬ ਦੇ ਮਹਾਪੈਕ 'ਚ। ਤੁਹਾਨੂੰ ਮਤਲਬ ਅਲੱਗ-ਅਲੱਗ ਲੈਣ ਦੀ ਲੋੜ ਨਹੀਂ ਪੈਣੀ ਕਿ ਪਟਵਾਰੀ ਦੇ ਲਈ ਅਲੱਗ ਤਿਆਰੀ ਕਰਨੀ, ASI ਦੇ ਨਹੀਂ, ਇੱਕ ਥਾਂ ਤੇ। ਤੇ ਇਹ ਵੈਸੇ ਜੇ ਤੁਸੀਂ ਨਾਰਮਲ ਡੇਜ਼ ਤੇ ਲੈਂਦੇ ਤਾਂ 3350 ਰੁਪਏ ਦਾ ਮਿਲਦਾ ਤੁਹਾਨੂੰ, 3350 ਦਾ। ਤੇ ਓਨਲੀ ਫਾਰ ਵਨ ਡੇ ਦੋਸਤੋ ਇਹਦਾ ਦੋਸਤੋ ਡਿਸਕਾਊਂਟ ਆਇਆ ਇਹਦੇ ਉੱਤੇ, ਇਹ ਤੁਹਾਨੂੰ ਪੈ ਰਿਹਾ ਹੈ 2173 ਰੁਪਈਆਂ ਦਾ ਪੂਰੇ ਪੂਰੇ 2 ਸਾਲਾਂ ਲਈ। ਯੈਸ, ਡਿਸਕਾਊਂਟ ਕੋਡ Y383 Y383 ਲਾ ਕੇ। ਫਿਰ ਕੋਈ ਪੇਪਰ ਹੋਵੇ ਉਹਦੀ ਲਾਈਵ ਕਲਾਸ ਹੈ, ਉਹਦੀ ਰਿਕਾਰਡਡ ਕਲਾਸ ਹੈ, ਉਹਦਾ ਕ੍ਰੈਸ਼ ਕੋਰਸ, ਉਹਦਾ ਰਿਵੀਜ਼ਨ ਬੈਚ ਹੈ, ਸਭ ਕੁਝ ਦੋਸਤੋ ਤੁਹਾਨੂੰ ਇਹਦੇ 'ਚ ਇਨਕਲੂਡਡ ਮਿਲੂਗਾ। ਹੁਣ ਮੁੱਕਦੀ ਗੱਲ ਕੀ ਹੁੰਦੀ ਹੈ ਕਿ ਸਰ ਪੇਪਰ 'ਚ ਸਵਾਲ ਆਉਣਗੇ ਕਿ ਨਹੀਂ, ਸਿਲੈਕਸ਼ਨ ਹੋਊਗੀ ਕਿ ਨਹੀਂ? ਇਹ ਮੇਰੀ ਦੋਸਤੋ ਪ੍ਰੂਫ ਹੈ ਤੁਹਾਡੇ ਸਾਹਮਣੇ। ਪਟਵਾਰੀ ਦਾ ਪੇਪਰ, ਜੇਲ ਵਾਰਡਰ ਦਾ, ਐਕਸਾਈਜ਼ ਇੰਸਪੈਕਟਰ ਦਾ, ਡੇਟਾ ਐਂਟਰੀ ਆਪਰੇਟਰ ਦਾ, ਲੇਬਰ ਇੰਸਪੈਕਟਰ ਦਾ, ਸੀਨੀਅਰ ਅਸਿਸਟੈਂਟ ਇੰਸਪੈਕਟਰ ਦਾ, ਹੁਣੇ ਆਇਆ ਕਾਂਸਟੇਬਲ ਦਾ ਸੈਂਪਲ ਪੇਪਰ ਹੋਵੇ, ਸਾਰਿਆਂ 'ਚ ਦੋਸਤੋ ਆਪਣੇ 80 ਤੋਂ 90% ਸਵਾਲ ਆਏ ਨੇ। ਤੇ ਇਹ ਚੀਜ਼ ਦੋਸਤੋ ਤੁਹਾਡੇ ਸਾਹਮਣੇ ਪ੍ਰੂਫ ਹੈ, ਇਹ ਚੀਜ਼ ਮੇਰਾ ਟੈਸਟੀਮੋਨੀਅਲ ਹੈ ਕਿ ਜੋ ਪੜ੍ਹਾਇਆ ਪੇਪਰ ਦੇ ਵਿੱਚ ਆਇਆ। ਤਾਂ ਜੇ ਤਿਆਰੀ ਕਰਨੀ ਚਾਹੁੰਦੇ ਹੋ, ਇਹ ਤੋਂ ਬਿਹਤਰ ਮੌਕਾ ਦੋਸਤੋ ਤੁਹਾਨੂੰ ਨਹੀਂ ਮਿਲੂਗਾ। ਤੇ ਨਾਲ ਹੀ ਨਾਲ ਮਹਾਪੈਕ ਦੇ ਨਾਲ ਨਾਲ ਤੁਸੀਂ ਚਾਹੁੰਦੇ ਕਿ ਸਰ ਮੈਂ ਕੋਈ ਕਿਤਾਬਾਂ ਵਿੱਚ ਆਰਡਰ ਕਰ ਲਵਾਂ, ਮੈਂ ਮਹਾਪੈਕ ਮੇਰੇ ਕੋਲ ਹੈ, ਮੈਂ ਕਿਤਾਬਾਂ ਆਰਡਰ ਕਰਨੀ ਚਾਹੁੰਦਾ, ਤਾਂ Punjab Adda247 ਦੀਆਂ ਸਾਰੀਆਂ ਕਿਤਾਬਾਂ ਤੇ ਵੀ ਡਿਸਕਾਊਂਟ ਆਇਆ ਹੋਇਆ। ਹੁਣ ਸਾਡੀ ਕਿਤਾਬਾਂ ਦੀ ਖਾਸੀਅਤ ਰਹਿੰਦੀ, ਅਸੀਂ ਇਕੱਲੀ ਕਿਤਾਬ ਨਹੀਂ ਦਿੰਦੇ, ਅਸੀਂ ਕਿਤਾਬ ਨਾਲ e-book, video lecture, guidance session ਤੇ ਫ੍ਰੀ ਡਿਲੀਵਰੀ ਦਿੰਦੇ ਹਾਂ। ਹੁਣ ਬਾਜ਼ਾਰ 'ਚ ਜਾਓ ਤੁਸੀਂ 8 ਕਿਤਾਬਾਂ ਲੈ ਕੇ ਦਿਖਾਓ, ਇੱਥੇ ਅਸੀਂ 8 ਕਿਤਾਬਾਂ ਵਿਦਆਊਟ ਡਿਸਕਾਊਂਟ 2500 ਦੀ ਦੇ ਰਹੇ ਹਾਂ। ਬਾਜ਼ਾਰ 'ਚ ਦੋਸਤੋ ਇੱਕ ਕਿਤਾਬ ਤੁਹਾਨੂੰ 3-400 ਰੁਪਏ ਦੀ ਆ ਜਾਂਦੀ ਹੈ। 7 ਕਿਤਾਬਾਂ ਪੰਜਾਬੀ ਮੀਡੀਅਮ ਦੋਸਤੋ 2100 ਦੀ ਪੈ ਰਹੀ ਹੈ। ਤਾਂ ਨਾਰਮਲ ਡੇ ਤੇ ਜਦੋਂ ਡਿਸਕਾਊਂਟ ਆਉਂਦਾ ਹੈ ਨਾ, ਜਿੱਦਾਂ ਵਿਸਾਖੀ ਤੇ ਆਇਆ ਸੀਗਾ ਤਾਂ ਇਹ 1480 ਦੀ ਹੈ, 1380 ਦੀ ਪੈ ਗਈ ਸੀਗੀ। ਲੇਕਿਨ ਕਿਉਂਕਿ ਵਰਲਡ ਬੁੱਕ ਡੇ ਹੈ ਦੋਸਤੋ 23 ਅਪ੍ਰੈਲ ਨੂੰ, ਇਹਦੇ ਕਰਕੇ ਇਹ 100-100 ਰੁਪਈਆ ਹੋਰ ਆਫ। ਹਰ ਚੀਜ਼ ਤੇ ਡਿਸਕਾਊਂਟ ਲਈ ਡਿਸਕਾਊਂਟ ਕੋਡ ਸੇਮ ਪੈਂਦਾ Y383 Y383। ਤਾਂ ਜੇ ਐਨਰੋਲ ਕਰਨਾ ਚਾਹੁੰਦੇ ਹੋ, ਓਨਲੀ ਫॉर ਵਨ ਡੇ ਹੈ। ਜਦੋਂ ਵੀ ਇਹ ਵੀਡੀਓ ਦੇਖ ਰਹੇ ਹੋ, ਇੱਕ ਵਾਰ ਦੋਸਤੋ ਵੀਡੀਓ ਦੇ ਕਮੈਂਟਾਂ ਵਿੱਚ ਜਾ ਕੇ ਲਿੰਕ ਉੱਤੇ ਜ਼ਰੂਰ ਦੇਖ ਲਿਓ, ਇਹ ਲਿੰਕ ਲੱਗੇ ਮਿਲ ਜਾਣਗੇ। ਪੰਜਾਬ ਮਹਾਪੈਕ ਹੋਵੇ, 7 ਕਿਤਾਬਾਂ, 8 ਕਿਤਾਬਾਂ, ਭਾਵੇਂ ਹੋਰ ਕੋਈ ਕਿਤਾਬ ਲੈਣੀ ਹੋਵੇ, ਇਹ ਤੇ ਕਲਿੱਕ ਕਰਕੇ ਜ਼ਰੂਰ ਦੇਖ ਲਿਓ। ਕਲਿੱਕ ਕਰਕੇ ਦੇਖਣਾ ਹੈ, ਜੇ ਉੱਥੇ ਡਿਸਕਾਊਂਟ ਕੋਡ Y383 ਲੱਗਿਆ ਹੈ ਤੇ ਇਹ ਲੱਗਣ ਤੋਂ ਬਾਅਦ ਰੇਟ ਇੰਨਾ ਦਿਖਾ ਰਿਹਾ ਹੈ, ਤਾਂ ਫਟਾਫਟ ਐਨਰੋਲ ਕਰ ਲਿਓ।
ਹੁਣ ਗੱਲ ਬੋਲੋਗੇ ਸਰ 2173 ਦੀ ਹੋਈ ਸੀ, ਇੱਥੇ 2281 ਲਿਖਿਆ ਹੋਇਆ, ਇਹ ਸਰ ਮਹਿੰਗਾ ਕਿਉਂ 108 ਰੁਪਈਆ? ਹੁਣ ਜਿਨ੍ਹਾਂ ਕੋਲ ਦੋਸਤੋ ਐਂਡਰੋਇਡ ਦਾ ਫੋਨ ਹੈ, ਉਹ ਆਪਣੇ ਫੋਨ ਦੇ ਵਿੱਚ ਗੁਜ਼ਾਰਿਸ਼ ਰਹੂਗੀ ਮੇਰੀ ਕਿ Adda247 ਦੀ ਦੋਸਤੋ ਐਪ ਇੰਸਟਾਲ ਕਰ ਲੈਣ। ਫਿਰ ਆਉਣ ਇਸ ਵੀਡੀਓ ਦੇ ਕਮੈਂਟਾਂ ਵਿੱਚੋਂ ਲਿੰਕ ਤੇ ਕਲਿੱਕ ਕਰੋ, ਤੁਹਾਡੀ ਐਪ ਓਪਨ ਹੋ ਜੂਗੀ। ਉੱਥੇ ਧਿਆਨ ਦਿਓ ਡਿਸਕਾਊਂਟ ਕੋਡ ਕਿਹੜਾ ਭਰਿਆ, Y383 ਭਰਿਆ ਕਿ ਨਹੀਂ ਹੈ ਤਾਂ ਓਕੇ, ਨਹੀਂ ਤਾਂ ਭਰੋ। ਇਹ ਤੋਂ ਬਾਅਦ ਐਪ ਦੇ ਵਿੱਚ ਇੱਕ ਚੀਜ਼ ਮਿਲਦੀ ਹੈ ਜਿੱਥੇ ਲਿਖਿਆ ਹੁੰਦਾ ਇਦਾਂ ਕਰਕੇ ਯੂਜ਼ ਕੋਇਨਸ, ਉਹਦੇ ਅੱਗੇ ਹੁੰਦਾ ਇੱਕ ਡੱਬਾ, ਉਹਨੂੰ ਟਿਕ ਕਰਨਾ ਹੈ। ਤੇ Y383 ਨਾਲ ਦੋਸਤੋ ਜਿੱਦਾਂ ਹੀ ਕੋਇਨਸ ਲੱਗਣਗੇ, ਇਹ ਬੈਚ ਪੈ ਜਾਊਗਾ ਸਾਨੂੰ ਸਿਰਫ 2173 ਦਾ। ਫਿਰ ਕੋਈ ਵੀ ਬੈਚ ਆਉਂਦਾ ਹੈ ਪੂਰੇ 2 ਸਾਲਾਂ ਲਈ, ਉਹਦੀ class, recorded class, crash course, MCQ test, guidance class, ਕੋਈ ਵੀ ਟੀਚਰ ਸਿਲੈਕਟਡ ਸਟੂਡੈਂਟ ਨਾਲ ਗੱਲ ਕਰਾ ਰਿਹਾ ਹੈ, ਲਾਈਵ ਟੈਸਟ ਤਾਂ ਤੁਹਾਡਾ ਭਰਾ ਹੀ ਲੈਂਦਾ, ਜਿੱਦਾਂ ਸਿਰਫ ਤੁਸੀਂ ਦੇਖ ਚੁੱਕੇ ਹੋ, ਸਾਰੀਆਂ ਚੀਜ਼ਾਂ ਇਹਦੇ 'ਚ ਇਨਕਲੂਡਡ ਮਿਲ ਜਾਣਗੀਆਂ। ਧਿਆਨ ਰੱਖਣਾ ਇਹ, ਜਿਨ੍ਹਾਂ ਕੋਲ ਆਈਫੋਨ ਹੈ, ਤੁਸੀਂ ਆਪਣੀ ਐਪ ਤੋਂ ਨਹੀਂ ਲਓਗੇ, ਤੁਸੀਂ ਵੈਬਸਾਈਟ ਤੋਂ ਬਾਏ ਕਰੋਗੇ ਤੇ ਤੁਹਾਨੂੰ 2281 ਦਾ ਹੀ ਲੈਣਾ ਪੈਣਾ, ਕਿਉਂਕਿ ਤੁਹਾਡੀ ਐਪ ਦੇ ਵਿੱਚ ਨਾ ਡਿਸਕਾਊਂਟ ਕੋਡ ਭਰਨ ਦਾ ਆਪਸ਼ਨ ਨਹੀਂ ਆਉਂਦਾ ਤੇ ਫਿਰ ਅੱਗੇ ਸਿਆਪੇ ਪੈਂਦੇ ਨੇ। ਜਾਂ ਤੁਸੀਂ ਵੀ ਚਾਹੁੰਦੇ ਹੋ ਕਿ ਮੈਂ ਵੀ 2173 ਦਾ ਲਵਾਂ, ਤਾਂ ਐਂ ਕਰੋ ਕਿਸੇ ਦਾ ਐਂਡਰੋਇਡ ਫੋਨ ਫੜ ਲਿਓ, ਠੀਕ ਹੈ, ਐਦਾਂ ਹੀ ਜਿਹੜਾ ਮੈਂ ਪ੍ਰੋਸੈਸ ਦੱਸਿਆ Y383 ਨਾਲ ਕੋਇਨ ਲਾਇਓ ਤੇ ਫਿਰ ਡਿਟੇਲ ਵਿੱਚ ਨਾ ਆਪਣਾ ਨਾਮ, ਨੰਬਰ ਤੇ ਈਮੇਲ ਭਰ ਦਿਓ। ਆਪਣਾ ਨਾਮ, ਨੰਬਰ, ਈਮੇਲ ਭਰਤਾ, ਸੇਵ ਕਰਤਾ। ਇਹ ਤੋਂ ਬਾਅਦ ਦੋਸਤੋ ਕਰਤੀ ਪੇਮੈਂਟ, ਤੇ ਫਿਰ ਪੇਮੈਂਟ ਕਰਨ ਤੋਂ ਬਾਅਦ ਦੋਸਤੋ ਆਪਣੀ ਆਈਫੋਨ ਦੀ ਐਪ ਦੇ ਵਿੱਚ ਸੇਮ ਨਾਮ, ਨੰਬਰ, ਈਮੇਲ ਨਾਲ ਲੌਗਇਨ ਕਰ ਲਿਆ, ਬੈਚ ਤੁਹਾਡਾ ਚੱਲ ਪਊਗਾ। ਜਾਂ ਫਿਰ ਤੁਸੀਂ ਚਾਹੁੰਦੇ ਹੋ ਕਿ 2281 ਦਾ ਲੈ ਲਵਾਂ, ਤਾਂ ਵੈਬਸਾਈਟ ਤੋਂ ਲੈ ਸਕਦੇ ਹੋ। ਸਾਰੇ ਹੀ ਲਿੰਕ ਮੇਰੇ ਦੋਸਤੋ ਕਮੈਂਟਾਂ 'ਚ ਲੱਗੇ ਹੋਏ ਮਿਲ ਜਾਣਗੇ। ਪੰਜਾਬ ਮਹਾਪੈਕ ਹੋਵੇ, ਕਾਂਸਟੇਬਲ ਦੀ ਕਰੰਟ ਅਫੇਅਰ ਦੀ ਕਿਤਾਬ ਹੋਵੇ, 7 ਕਿਤਾਬਾਂ ਪੰਜਾਬੀ, 8 ਕਿਤਾਬਾਂ ਅੰਗਰੇਜ਼ੀ, ਸੌਗਾਤ ਅੰਗਰੇਜ਼ੀ ਪੰਜਾਬੀ, ਬੇਸਿਕਲੀ ਹਰ ਕਿਤਾਬ ਉੱਤੇ ਦੋਸਤੋ ਡਿਸਕਾਊਂਟ ਆਇਆ ਹੋਇਆ ਹੈ। ਹੁਣ ਕਿਤਾਬ ਨੂੰ ਬਾਏ ਕਰਨ ਦਾ ਤਰੀਕਾ ਥੋੜਾ ਅੱਡ ਹੈ, ਕਿਉਂਕਿ ਕਿਤਾਬ ਹੈ ਤਾਂ ਕਿਤਾਬ ਵਿੱਚ ਐਡਰੈਸ ਹੁੰਦਾ ਹੈ। ਤਾਂ ਪਹਿਲਾ ਕੰਮ ਦੋਸਤੋ ਇਹਨੂੰ ਪੈਟ ਬਣਾ ਲਓ ਕਿ ਪਹਿਲਾ ਕੰਮ ਡਿਸਕਾਊਂਟ ਕੋਡ ਲਗਾਉਣਾ ਹੈ। ਇਹ ਤੋਂ ਬਾਅਦ ਰੇਟ ਚੈੱਕ ਕਰੋ, ਸਰ 1299 ਹੈ, 1299 ਦਾ ਲੈਣਾ ਚਾਹੋ ਇਹ ਲੈ ਲਓ, ਨਹੀਂ ਤਾਂ ਐਂਡਰੋਇਡ ਦੀ Adda247 ਦੀ ਐਪ 'ਚ ਜਾ ਕੇ Y383 ਨਾਲ ਕੋਇਨ ਲਾ ਕੇ 1282 ਦਾ। ਹੁਣ ਕਿਉਂਕਿ ਇਹ ਕਿਤਾਬ ਹੈ ਤਾਂ ਇੱਥੇ ਐਡਰੈਸ ਕੰਮ ਆਉਂਦਾ ਹੈ, ਤਾਂ ਇੱਥੇ ਨਾਮ ਭਰੋ, ਨੰਬਰ ਭਰੋ, ਈਮੇਲ ਭਰੋ, ਪਿੰਨ ਕੋਡ ਭਰੋ, ਫਲੈਟ ਨੰਬਰ, ਹਾਊਸ ਨੰਬਰ ਨਹੀਂ, ਆਪਣਾ ਨਾਮ, ਫਾਦਰ ਸਾਹਿਬ ਦਾ ਨਾਮ, ਪਿੰਡ ਦਾ ਨਾਮ, ਲੈਂਡਮਾਰਕ, ਘਰ ਦੇ ਨੇੜੇ ਕੋਈ ਨਿਸ਼ਾਨੀ, ਗੁਰਦੁਆਰਾ ਸਾਹਿਬ, ਮੰਦਰ, ਮਸਜਿਦ, ਜੋ ਵੀ ਹੈ ਇਹ ਭਰੋ। ਇਹ ਭਰਨ ਤੋਂ ਬਾਅਦ ਸੇਵ ਕਰੋ ਤੇ ਨੈਕਸਟ ਸਟੈਪ ਹੋ ਜਾਂਦਾ ਹੈ ਦੋਸਤੋ ਆਪਣਾ ਐਡਰੈਸ ਪਲੀਜ਼ ਬਾਰ-ਬਾਰ ਚੈੱਕ ਕਰ ਲੈਣਾ, ਕਨਫਰਮ ਕਰ ਲਿਓ, ਫੋਨ ਦੇ ਵਿੱਚ ਦੁਬਾਰੇ ਪੁੱਛਦਾ ਕਨਫਰਮ ਕਰਨਾ ਹੈ। ਤੇ ਇਹ ਤੋਂ ਬਾਅਦ ਹੁੰਦੀ ਹੈ ਪੇਮੈਂਟ। ਫਿਰ ਪੇਮੈਂਟ ਤੁਸੀਂ ਕਿਸੇ ਕੋਲੋਂ ਵੀ ਕਰਾ ਸਕਦੇ ਹੋ, ਡਜ਼ not matter. ਕਿਤਾਬ ਅੱਜ ਆਰਡਰ ਕਰੋਗੇ, 4 to 5 ਡੇ ਚ ਤੁਹਾਡੇ ਘਰੇ ਕਿਤਾਬ ਆ ਜਾਊਗੀ। ਈ ਬੁੱਕ ਤੇ ਵੀਡੀਓ ਲੈਕਚਰ ਤਾਂ ਅੱਜ ਨਾਲ ਦੀ ਨਾਲ ਹੀ ਤੁਹਾਡੀ ਜਿਹੜੀ ਈਮੇਲ ਆਈਡੀ ਭਰੋਗੇ ਉਸੇ ਈਮੇਲ ਆਈਡੀ ਨਾਲ Adda247 ਦੀ ਐਪ 'ਚ ਲੌਗਇਨ ਕਰਨ ਨਾਲ ਤੁਹਾਨੂੰ ਮਿਲ ਜੂਗੀ। ਬਸ ਡਿਸਕਾਊਂਟ ਕੋਡ ਦਾ ਦੋਸਤੋ ਖਾਸ ਧਿਆਨ ਰੱਖਿਓ, Y383 Y383। ਤੇ ਬਾਕੀ ਪੜ੍ਹਾਈ ਕਰਦੇ ਰਹੋ ਤੇ ਇਦਾਂ ਦੇ ਹੋਰ ਇੰਪੋਰਟੈਂਟ ਸੈਸ਼ਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਾਰਿਆਂ ਨੂੰ ਪਿਆਰ ਭਰੀ।